ਸੰਤ ਅਕਸਰ ਕਿਹਾ ਕਰਦੇ ਸੀ, ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦੇ ਮਰਨ ਨੂੰ ਮੌਤ ਸਮਝਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਹਾਂ, ਸਰਦਾਰ ਪਰਮਜੀਤ ਸਿੰਘ ਪੰਜਵੜ, ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ, ਜਿਨ੍ਹਾਂ ਦੀ ਪਾਕਿਸਤਾਨ ਵਿੱਚ ਕਿਹਾ ਜਾ ਰਿਹਾ ਹੈ ਇੰਡੀਅਨ ਏਜੰਸੀਜ਼ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਘਾਤ ਲਾ ਕੇ ਹੱਤਿਆ ਕਰ ਦਿੱਤੀ। ਪਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਭੋਗ ਪਾਉਣ ਦਾ ਸਿਲਸਿਲਾ ਸ਼ੁਰੂ ਹੋਇਆ। ਪਹਿਲਾਂ ਦਰਬਾਰ ਸਾਹਿਬ ਭੋਗ ਪਾਇਆ ਗਿਆ ਤੇ ਫਿਰ ਪੰਜਵੜ ਪਿੰਡ ਕੱਲ੍ਹ ਭੋਗ ਪਾਇਆ ਗਿਆ। ਦਰਬਾਰ ਸਾਹਿਬ ਜਦੋਂ ਭੋਗ ਪਾਇਆ ਗਿਆ ਤਾਂ ਉਦੋਂ ਵੀ ਸਾਡੇ ਜਥੇਦਾਰ ਕਾਰਜਕਾਰੀ ਚਾਲੀ ਫੁੱਟ ਦੂਰ ਆਪਣੀ ਸਕੱਤਰਤਾ ਦੇ ਵਿੱਚ ਬੈਠੇ ਰਹੇ, ਪਰ ਭੋਗ ਤੇ ਨਾ ਪੁੱਜੇ। ਫਿਰ ਇੰਤਜ਼ਾਰ ਸੀ ਕਿ ਸ਼ਾਇਦ ਪੰਜਵੜ ਤਾਂ ਜ਼ਰੂਰ ਦਰਸ਼ਨ ਦੇਣਗੇ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੇ ਗੱਲਾਂ ਕਰਦੇ ਨੇ ਸਿੱਖ ਕੌਮ ਦੀਆਂ, ਖਾਲਸਾ ਰਾਜ ਦੀਆਂ, ਜਿਹੜੇ ਕਹਿੰਦੇ ਨੇ ਕਿ ਪੰਜਾਬ ਨੂੰ ਆਜ਼ਾਦ ਕਰਵਾਉਣਾ ਹੈ, ਪੰਜਾਬ ਨੂੰ ਉਹਨਾਂ ਦੇ ਬਣਦੇ ਅਸੀਂ ਹੱਕ ਲੈ ਕੇ ਦੇਵਾਂਗੇ, ਪਰ ਉੱਥੇ ਵੀ ਉਹ ਨਾ ਪਹੁੰਚੇ। ਦੁੱਖ ਸਭ ਤੋਂ ਵੱਧ ਦੋ ਦਿਨ ਪਹਿਲਾਂ ਲੱਗਿਆ ਜਦੋਂ ਰਾਘਵ ਚੱਢਾ ਤੇ ਪਰਿਣੀਤੀ ਚੋਪੜਾ ਦੀ ਇੰਗੇਜਮੈਂਟ ਸੀ, ਮੰਗਣੀ ਸੀ। ਉੱਥੇ ਸਾਡੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਪਹੁੰਚੇ ਨੇ ਤੇ ਫੋਟੋਆਂ ਵੀ ਖਿਚਵਾਈਆਂ ਨੇ। ਪ੍ਰਿਯੰਕਾ ਚੋਪੜਾ ਦੇ ਨਾਲ ਵੀ ਨੇ, ਪਰਿਣੀਤੀ ਚੋਪੜਾ ਦੇ ਨਾਲ ਵੀ ਨੇ ਤੇ ਰਾਘਵ ਚੱਢਾ ਦੇ ਨਾਲ ਤਾਂ ਆਬਵੀਅਸਲੀ ਹੋਣੀਆਂ ਹੀ ਸੀ। ਫੋਟੋਆਂ ਕਰਵਾਈਆਂ, ਕੋਈ ਗੱਲ ਨਹੀਂ, ਵਾਇਰਲ ਵੀ ਹੋ ਗਈਆਂ, ਕੋਈ ਗੱਲ ਨਹੀਂ, ਪਰ ਸੋਸ਼ਲ ਮੀਡੀਆ ਤੇ ਲਾਹਣਤਾਂ ਕਿਉਂ ਪਈਆਂ ਜਥੇਦਾਰ ਨੂੰ? ਕਿਉਂਕਿ ਗੁਰੂ ਹਜ਼ੂਰੀ ਦੇ ਵਿੱਚ ਗੱਦੀਆਂ ਲਾ ਕੇ ਜੋੜੀ ਨੂੰ ਬਿਠਾਇਆ ਗਿਆ ਸੀ। ਤੇ ਤੁਹਾਨੂੰ ਯਾਦ ਹੋਏਗਾ ਕਿ ਇੱਕ ਵਾਰ ਅੱਸੀ ਦੇ ਦਹਾਕੇ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਵੀ ਕਾਨਫਰੰਸ ਸੀਗੀ ਤੇ ਇੰਦਰਾ ਜਦੋਂ ਇੰਟਰ ਕਰਦੀ ਹੈ ਉਸ ਕਾਨਫਰੰਸ ਦੇ ਵਿੱਚ, ਤੇ ਉਸ ਸਮਾਗਮ ਦੇ ਵਿੱਚ ਸਭ ਭਿੰਡਰਾਂ ਵਾਲੇ ਵੀ ਮੌਜੂਦ ਸੀ। ਉਸ ਸਮਾਗਮ 'ਚ ਜਦੋਂ ਇੰਦਰਾ ਆਉਂਦੀ ਹੈ ਤਾਂ ਸਾਰੇ ਦੇ ਸਾਰਾ ਹਜ਼ੂਮ ਖੜਾ ਹੋ ਜਾਂਦਾ ਹੈ ਤੇ ਸੰਤ ਜਿੱਥੇ ਬੈਠੇ ਸੀਗੇ ਉੱਥੇ ਹੀ ਬੈਠੇ ਰਹੇ। ਤੇ ਉਸ ਤੋਂ ਬਾਅਦ ਆਪਣੇ ਸੰਬੋਧਨ ਦੇ ਵਿੱਚ ਸੰਤਾਂ ਨੇ ਵੀ ਜਿੰਨੀ ਵੀ ਸੰਗਤ ਬੈਠੀ ਸੀ ਉਹਨਾਂ ਨੂੰ ਸਮਝਾਇਆ ਸੀ ਆਪਣੇ ਤਰੀਕੇ ਕਿ ਸਾਡਾ ਪਿਓ ਜਦ ਸਾਡੇ ਕੋਲ ਵਿਰਾਜਮਾਨ ਹੈ ਤਾਂ ਚਾਹੇ ਕੋਈ ਤਖਤੋ ਤਾਜ ਦਾ ਵਾਰਸ ਆ ਜਾਵੇ, ਚਾਹੇ ਕੋਈ ਰਾਣੀ ਆ ਜਾਵੇ ਤੇ ਚਾਹੇ ਕੋਈ ਰਾਜਾ, ਸਾਡੇ ਵਾਸਤੇ ਸਾਡਾ ਪਿਓ ਸਭ ਤੋਂ ਉੱਤਮ ਹੈ ਤੇ ਅਸੀਂ ਉਹਦੇ ਵਾਸਤੇ ਹੀ ਬੈਠੇ ਹਾਂ ਤੇ ਖੜਨਾ ਵੀ ਉਹਦੇ ਵਾਸਤੇ ਆ, ਕਿਸੇ ਵਿਅਕਤੀ ਵਿਸ਼ੇਸ਼ ਵਾਸਤੇ ਨਹੀਂ ਕਰਨਾ। ਪਰ ਸਾਡੀ ਅੱਜ ਤਰਾਸਦੀ ਆ ਕਿ ਸਾਡੇ ਸਿਆਸਤਦਾਨਾਂ ਤੋਂ ਲੈ ਕੇ, ਸਾਡੇ ਧਾਰਮਿਕ ਆਗੂਆਂ ਤੋਂ ਲੈ ਕੇ, ਸਾਡੇ ਕੁਝ ਕਹਿੰਦੇ ਕਹਾਂਦੇ ਯੋਧੇ ਤੱਕ ਅੱਜ ਸਰਕਾਰਾਂ ਦੇ ਤਲਵੇ ਚੱਟ ਹੋ ਗਏ ਨੇ। ਹੁਣ ਗੱਲ ਕਰਦੇ ਹਾਂ ਭਾਈ ਪਰਮਜੀਤ ਸਿੰਘ ਪੰਜਵੜ ਜੀ ਦੇ ਭੋਗ ਦੀ, ਜੋ ਕਿ ਕੱਲ੍ਹ ਪੰਜਵੜ ਪਿੰਡ ਵਿਖੇ ਪਿਆ। ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਯੋਧੇ ਉੱਥੇ ਪਹੁੰਚੇ। ਭਾਈ ਦਲਜੀਤ ਸਿੰਘ ਬਿੱਟੂ ਉੱਥੇ ਪਹੁੰਚੇ ਤੇ ਸੁਖਪ੍ਰੀਤ ਸਿੰਘ ਉਦੂਕੇ, ਡਾਕਟਰ ਅਜਮੇਰ ਸਿੰਘ ਤੇ ਸਤਨਾਮ ਸਿੰਘ ਮਨਾਵਾ, ਅਜਿਹੀਆਂ ਸ਼ਖਸੀਅਤਾਂ ਉੱਥੇ ਪਹੁੰਚੇ ਜਿਨ੍ਹਾਂ ਨੇ ਸੰਗਤ ਨੂੰ ਸੰਬੋਧਨ ਵੀ ਕੀਤਾ ਤੇ ਸੰਘਰਸ਼ਾਂ ਬਾਰੇ ਵੀ ਦੱਸਿਆ ਤੇ ਕੀ ਘਾਟਾਂ ਨੇ ਇਸ ਕੌਮ ਦੇ ਵਿੱਚ, ਸਾਡੇ ਵਿੱਚ ਕੀ ਘਾਟਾਂ ਰਹਿ ਗਈਆਂ, ਉਸ ਬਾਰੇ ਵੀ ਖੁੱਲ੍ਹ ਕੇ ਵਿਚਾਰ ਚਰਚਾ ਹੋਈ। ਪਰ ਇੱਕ ਧਿਰ ਅਜਿਹੀ ਜੋ ਹਮੇਸ਼ਾ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਮਾਰਦੀ ਹੈ, ਜੋ ਹਰ ਮੰਚ ਦੇ ਉੱਤੋਂ ਖਾਲਿਸਤਾਨ ਦੀ ਗੱਲ ਕਰਦੀ ਹੈ, ਖਾਲਸਾ ਰਾਜ ਦੀ ਗੱਲ ਕਰਦੀ ਹੈ, ਉਹ ਧਿਰ ਇਸ ਸਾਰੇ ਧਾਰਮਿਕ ਸਮਾਗਮ ਦੇ ਵਿੱਚ, ਭੋਗ ਦੇ ਵਿੱਚ ਨਜ਼ਰ ਨਹੀਂ ਆਈ। ਜੋ ਕਿ ਜਲੰਧਰ ਦੀਆਂ ਚੋਣਾਂ ਦੇ ਵਿੱਚ ਵੀ ਜਦੋਂ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੁੰਦਾ ਹੈ, ਉਦੋਂ ਵੀ ਅਫਸੋਸ ਜ਼ਾਹਿਰ ਕਰਦੇ ਆ। ਬਿਲਕੁਲ ਸਹੀ ਸਮਝਿਆ ਤੁਸੀਂ, ਮਾਨਦਲ ਦੀ ਗੱਲ ਕਰ ਰਹੇ ਹਾਂ। ਮਾਨਦਲ ਦੇ ਵਿੱਚ ਕੋਈ ਵੀ ਸਾਨੂੰ ਉੱਥੇ ਸ਼ਿਰਕਤ ਕਰਦਾ ਹੋਇਆ ਨਜ਼ਰ ਨਹੀਂ ਆਇਆ। ਕਾਰਨ ਕੀ ਨੇ ਪਿੱਛੇ ਦੇ, ਉਹ ਸੰਗਤ ਬਾਖੂਬੀ ਜਾਣਦੀ ਹੈ, ਜਾਂ ਜਿਹੜੀਆਂ ਵੀ ਉੱਥੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਸੀ, ਜਾਂ ਕਹਿ ਸਕਦੇ ਹਾਂ ਕਿ ਖਾੜਕੂ ਧਿਰਾਂ ਦੀਆਂ ਸ਼ਖਸੀਅਤਾਂ ਪਹੁੰਚੀਆਂ ਸੀ, ਜਾਂ ਸਾਡੇ ਯੋਧੇ ਪਹੁੰਚੇ ਸੀ, ਜਾਂ ਕੁਝ ਸਰਕਾਰੀ ਤਲਵੇ ਚੱਟ ਵੀ ਪਹੁੰਚੇ ਸੀ, ਉਹਨਾਂ ਨੂੰ ਪਤਾ ਹੋਗਾ ਕਿ ਰੀਜ਼ਨ ਕੀ ਹੈ। ਪਰ ਸਤਨਾਮ ਸਿੰਘ ਮਨਾਵਾ ਨੇ ਉੱਥੇ ਇੱਕ ਗੱਲ ਕਹੀ। ਬੇਸ਼ੱਕ ਉਹਨਾਂ ਨੇ ਬਾਪੂ ਅਜਮੇਰ ਸਿੰਘ ਨੂੰ ਬੇਨਤੀ ਕੀਤੀ ਕਿ ਤੁਸੀਂ ਇੰਟਰਵਿਊਜ਼ ਕਰਦੇ ਹੋ, ਸਪੀਚਿਸ ਦਿੰਦੇ ਹੋ, ਪਰ ਹੁਣ ਅਸੀਂ ਕੁਝ ਵੀ ਅਗਰ ਬੋਲੀਏ ਤਾਂ ਸਾਡਾ ਫਰਜ਼ ਇੱਕ ਹੈ ਕਿ ਅਸੀਂ ਕੌਮ ਨੂੰ ਇਕੱਠਾ ਕਰਕੇ ਅੱਗੇ ਕਿੱਦਾਂ ਤੁਰਨਾ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਵਾਕਈ ਹੀ ਖਾਲਸਾ ਰਾਜ ਦਾ ਸੰਘਰਸ਼ ਜਿੱਤਿਆ ਜਾਵੇ, ਨੌਜਵਾਨੀ ਨਾ ਮਰਵਾਈ ਜਾਵੇ, ਕਿਉਂਕਿ ਬਹੁਤ ਸਾਰੀਆਂ ਧਿਰਾਂ ਅਜਿਹੀਆਂ ਨੇ ਜਿਹੜੀਆਂ ਸੈਂਟਰ ਨਾਲ ਮਿਲ ਕੇ ਬੇਸ਼ੱਕ ਇੱਥੇ ਨਾਰੇ ਜਿਹੜੇ ਮਰਜ਼ੀ ਬੁਲੰਦ ਕਰਦੀਆਂ ਹੋਣ, ਪਰ ਉਹ ਨਿਸ਼ਾਨਦੇਹੀ ਕਰਵਾਉਣ ਤੇ ਲੱਗੀਆਂ ਨੇ ਕਿ ਆਖਿਰ ਕਿਹੜੇ ਉਹ ਨੌਜਵਾਨ ਨੇ ਪੰਜਾਬ ਦੇ ਜਿਹੜੇ ਵਾਕਈ ਹੀ ਖਾਲਸਾ ਰਾਜ ਦੀ ਖਾਲਸ ਗੱਲ ਕਰਦੇ ਆ, ਤੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਤੁੰਨਿਆ ਜਾਵੇ ਜਾਂ ਮਰਵਾ ਦਿੱਤਾ ਜਾਵੇ। ਪਰ ਸਭ ਤੋਂ ਸੋਚਣ ਵਾਲੀ ਗੱਲ ਹੈ ਕਿ ਅਸੀਂ ਆਪਣੇ ਅਲੱਗ-ਅਲੱਗ ਡੰਡੇ, ਅਲੱਗ-ਅਲੱਗ ਝੰਡੇ, ਅਲੱਗ-ਅਲੱਗ ਜਥੇਬੰਦੀਆਂ ਕਿੰਨੀਆਂ ਬਣਾ ਕੇ ਬੈਠੇ ਹਾਂ ਛੋਟੀਆਂ-ਛੋਟੀਆਂ। ਇਹ ਮੇਰੀ ਪਰਸਨਲ ਰਾਏ ਹੈ ਜੋ ਮੈਂ ਦੇਖਦਾ ਆ ਰਿਹਾ ਹਾਂ, ਵਿਚਰਦਾ ਆ ਰਿਹਾ ਹਾਂ। ਬਹੁਤ ਸਾਰੀਆਂ ਧਾਰਮਿਕ ਸਟੇਜਾਂ ਦੇ ਉੱਤੇ, ਬਹੁਤ ਸਾਰੀਆਂ ਸਾਡੀਆਂ ਪੰਥਕ ਮੰਚਾਂ ਦੇ ਉੱਤੇ, ਬਹੁਤ ਸਾਰੇ ਪੰਥਕ ਆਗੂਆਂ ਨਾਲ ਗੱਲਾਂ ਕਰਕੇ ਤਾਂ ਮੈਂ ਇਸ ਮਸਲੇ ਤੇ ਪਹੁੰਚਿਆ, ਇਸ ਹੱਲ ਤੇ ਪਹੁੰਚਿਆ ਹਾਂ ਕਿ ਕਮੀਆਂ ਕਿਤੇ ਨਾ ਕਿਤੇ ਸਾਡੀਆਂ ਅਹੁਦੇਦਾਰੀਆਂ ਨੂੰ ਲੈ ਕੇ ਸਾਡੇ ਅੰਦਰ ਨੇ, ਕਮੀਆਂ ਕਿਤੇ ਨਾ ਕਿਤੇ ਆਪਣੀਆਂ ਜਥੇਦਾਰੀਆਂ ਨੂੰ, ਪ੍ਰਧਾਨਗੀਆਂ ਨੂੰ ਲੈ ਕੇ ਨੇ, ਤੇ ਸਭ ਤੋਂ ਵੱਧ ਘਾਟ ਜੇ ਸਾਡੇ ਅੰਦਰ ਆਈ ਹੈ, ਗਿਰਾਵਟ ਸਾਡੇ ਅੰਦਰ ਆਈ ਹੈ, ਉਹਦੇ ਕਿਤੇ ਨਾ ਕਿਤੇ ਸਭ ਤੋਂ ਵੱਡਾ ਕਾਰਨ ਸਾਡੇ ਐਨ ਆਰ ਆਈ ਵੀਰ ਵੀ ਨੇ। ਮਾਫ ਕਰਨਾ, ਇਹ ਗੱਲ ਬਹੁਤਿਆਂ ਨੂੰ ਬੁਰੀ ਲੱਗੀ ਹੋਊਗੀ, ਪਰ ਐਨ ਆਰ ਆਈ ਭਰਾਵੋ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਮਦਦ ਨਾ ਕਰੋ, ਪਰ ਮੈਂ ਇੰਨੀ ਬੇਨਤੀ ਜ਼ਰੂਰ ਕਰਾਂਗਾ, ਸਾਡੇ ਜਿਹੜੇ ਯੋਧੇ ਹੈ ਨਾ ਜਾਂ ਯੋਧੇ ਸੀ, ਉਹਨਾਂ ਦੇ ਹੱਡ ਹਰਾਮ ਨਾ ਕਰੋ, ਕਿਉਂਕਿ ਉਹ ਯੋਧੇ ਨਾ ਹੁਣ ਆਪਣੀਆਂ ਜੰਗ ਦੀਆਂ ਤਕਨੀਕਾਂ ਭੁੱਲ ਗਏ ਆ, ਹੁਣ ਤਕਨੀਕਾਂ ਲਾਉਣ ਲੱਗ ਪਏ ਆ ਵੀ ਕਿੰਨੇ ਕੀ ਐਨ ਆਰ ਆਈਆਂ ਨੂੰ ਅਸੀਂ ਕਿੱਦਾਂ ਬੇਵਕੂਫ ਬਣਾਈਏ, ਕਿੱਦਾਂ ਉਹਨਾਂ ਤੋਂ ਨੋਟ ਕਮਾਈਏ ਤੇ ਕਿੱਦਾਂ ਆਪਣਾ ਘਰ ਭਰੀਏ। ਤੁਸੀਂ ਉਹਨਾਂ ਨੂੰ ਕੰਮ ਕਿਉਂ ਨਹੀਂ ਸ਼ੁਰੂ ਕਰਕੇ ਦਿੰਦੇ? ਦਸਾਂ ਨੋਹਾਂ ਦੀ ਕਿਰਤ ਕਰਨ ਵਾਸਤੇ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ? ਤੁਸੀਂ ਆਪ ਕੁਹਾੜੀ ਤੇ ਪੈਰ ਮਾਰ ਰਹੇ ਹੋ, ਤੇ ਜੋ ਪੰਜਾਬ ਵਾਸਤੇ ਸੋਚਦੇ ਨੇ, ਜੋ ਵਾਕਈ ਹੀ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਨੇ, ਉਹ ਕਦੀ ਤੁਹਾਡੇ ਅੱਗੇ ਹੱਥ ਅੱਡ ਕੇ ਭੀਖ ਨਹੀਂ ਮੰਗਦੇ, ਯਾਦ ਰੱਖਿਓ। ਪਰ ਜਿਹੜੇ ਤੁਹਾਡੇ ਅੱਗੇ ਹੱਥ ਅੱਡ ਕੇ ਭੀਖ ਮੰਗਦੇ ਨੇ, ਉਹਨਾਂ ਨੇ ਕੁਝ ਨਹੀਂ ਕਰਨਾ। ਪਿਛਲੇ ਤੁਸੀਂ ਤੀਹ ਸਾਲ ਦੇਖ ਲਓ ਚੱਕ ਕੇ, ਪੱਚੀ ਸਾਲ ਦੇਖ ਲਓ ਚੱਕ ਕੇ, ਚਾਲੀ ਸਾਲ ਚੱਕ ਕੇ ਦੇਖ ਲਓ, ਜਿਹਨਾਂ ਨੂੰ ਤੁਸੀਂ ਲੱਖਾਂ ਕਰੋੜਾਂ ਰੁਪਇਆ ਭੇਜਿਆ ਹੋਊਗਾ, ਉਹ ਕੱਲ੍ਹ ਵੀ ਉਸੇ ਲਕੀਰ ਦੇ ਫਕੀਰ ਸੀ ਜਿਹੜੀ ਉਹਨਾਂ ਨੇ ਖਿੱਚੀ ਹੋਈ ਸੀ, ਹਾਂਜੀ ਜ਼ਿੰਦਾਬਾਦ ਮੁਰਦਾਬਾਦ, ਤੇ ਅੱਜ ਵੀ ਉਸੇ ਲਕੀਰ ਦੇ ਫਕੀਰ ਹੋਣਗੇ। ਪਰ ਅਗਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਪੰਜਾਬ ਦੇ ਯੋਧੇ ਅੱਗੇ ਆਉਣ, ਹੱਕ ਸੱਚ ਦੀ ਗੱਲ ਕਰਨ, ਤਾਂ ਗਰਾਊਂਡ ਜ਼ੀਰੋ ਦੇ ਉੱਤੇ ਆ ਕੇ ਪਹਿਲਾਂ ਪਛਾਣੋ ਕਿ ਹੁਣ ਇਸ ਵੇਲੇ ਪਹਿਲਾਂ ਜਿਹੜੇ ਮਰਜ਼ੀ ਖਾੜਕੂ ਹੋਣ, ਯੋਧੇ ਹੋਣ, ਉਹ ਪਹਿਲਾਂ ਜਿਹੜੇ ਸੀਗੇ ਸੀਗੇ। ਅੱਜ ਦੇ ਮੌਕੇ ਦੇ ਉੱਤੇ ਅਸਲ ਕਿਹੜੇ ਨੇ ਜਿਹੜੇ ਵਾਕਈ ਸਿੱਖ ਕੌਮ ਦੇ ਹੱਕ ਵਿੱਚ ਭੁਗਤ ਰਹੇ ਨੇ ਤੇ ਉਹ ਕਿਹੜੇ ਨੇ ਜਿਹੜੇ ਸੈਂਟਰ ਦੇ ਦਲਾਲ ਬਣੇ ਹੋਏ ਨੇ, ਕੇਂਦਰ ਸਰਕਾਰਾਂ ਦੇ ਦਲਾਲ ਬਣੇ ਹੋਏ ਨੇ, ਤੇ ਉਹ ਕਿਹੜੇ ਨੇ ਜਿਹੜੇ ਬਾਹਰ ਐਨ ਆਰ ਆਈ ਵੀਰਾਂ ਨੂੰ ਬੇਵਕੂਫ ਬਣਾ ਕੇ ਆਪਣੀਆਂ ਜੇਬਾਂ ਭਰ ਰਹੇ ਨੇ, ਛੋਟੀਆਂ ਛੋਟੀਆਂ ਜਥੇਬੰਦੀਆਂ ਸ਼ੁਰੂ ਕਰਕੇ ਆਪਣੀਆਂ ਜੇਬਾਂ ਭਰ ਰਹੇ ਨੇ, ਆਪਣੇ ਖਰਚੇ ਕੱਢ ਰਹੇ ਨੇ। ਕੌਮ ਦੇ ਨਾਮ ਦੇ ਉੱਤੇ ਸਿਰਫ ਤੇ ਸਿਰਫ ਉਹਨਾਂ ਨੇ ਦੁਕਾਨਦਾਰੀਆਂ ਖੋਲ੍ਹੀਆਂ, ਇੱਕ ਦੋ ਨਹੀਂ ਬਹੁਤ ਸਾਰੇ ਨੇ ਅਜਿਹੇ। ਮੇਰੀਆਂ ਗੱਲਾਂ ਬਹੁਤਿਆਂ ਨੂੰ ਬੁਰੀਆਂ ਲੱਗ ਰਹੀਆਂ ਹੋਣਗੀਆਂ, ਪਰਸਨਲੀ ਕਾਲ ਕਰਕੇ ਪੁੱਛ ਲਿਓ, ਬੇਸ਼ੱਕ ਮੈਂ ਦੱਸ ਵੀ ਦਵਾਂਗਾ, ਮੈਨੂੰ ਕਿਸੇ ਦਾ ਡਰ ਨਹੀਂ ਮਾਰਿਆ, ਕਿਉਂਕਿ ਵਿਦ ਐਵੀਡੈਂਸ ਗੱਲ ਕਰਦਾ। ਬਹੁਤ ਸਾਰੇ ਲੋਕ ਨੇ ਜਿਹਨਾਂ ਦੇ ਐਵੀਡੈਂਸ ਮੇਰੇ ਕੋਲ ਪਏ ਨੇ, ਪ੍ਰੂਫ ਪਏ ਹੋਏ ਨੇ। ਇਸ ਲਈ ਕਹਿੰਦਾ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ। ਮੇਰੇ ਵਾਸਤੇ ਤੁਸੀਂ ਸਾਰੇ ਸਤਿਕਾਰਯੋਗ ਹੋ, ਮੇਰੇ ਤੋਂ ਵੱਡੇ ਵੀ ਹੋ, ਮੇਰੇ ਤੋਂ ਛੋਟੇ ਵੀ ਹੋ, ਜਿੰਨੇ ਵੀ ਹੋ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਅਗਰ ਅੱਜ ਅਸੀਂ ਸਿਰ ਨਹੀਂ ਜੋੜਦੇ, ਅਸੀਂ ਕੌਮ ਦੀ ਬੇੜੀ ਪਾਰ ਕਰਨ ਵਾਸਤੇ ਇਕਜੁੱਟ ਨਹੀਂ ਹੁੰਦੇ, ਤਾਂ ਪਾੜੋ ਤੇ ਰਾਜ ਕਰੋ ਦੀ ਰਾਜਨੀਤੀ ਸਰਕਾਰਾਂ ਪਹਿਲਾਂ ਵੀ ਕਰਦੀਆਂ ਆਈਆਂ ਨੇ, ਅੱਜ ਵੀ ਕਰ ਰਹੀਆਂ ਨੇ। ਜੇਕਰ ਪੰਜਵੜ ਨੂੰ ਪਾਕਿਸਤਾਨ ਦੇ ਵਿੱਚ ਉਹ ਮਰਵਾ ਸਕਦੀਆਂ ਨੇ, ਇੱਥੇ ਸਾਡੇ ਯੋਧਿਆਂ 'ਚ ਪਾੜ ਪਾ ਕੇ ਉਹਨਾਂ 'ਚ ਖਾਰ ਪਾਣੀ ਜਾਂ ਉਹਨਾਂ ਨੂੰ ਮਰਵਾਉਣਾ ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ। ਸੰਦੀਪ ਨੰਗਲ ਅੰਬੀਆਂ ਦੇਖ ਲਓ, ਦੀਪ ਸਿੱਧੂ ਦੇਖ ਲਓ, ਸਿੱਧੂ ਮੂਸੇਵਾਲਾ ਦੇਖ ਲਓ, ਜੇ ਉਹਨਾਂ ਨੂੰ ਮਰਵਾ ਸਕਦੇ ਨੇ ਤਾਂ ਕੋਈ ਐਵੀਡੈਂਸ ਪਿੱਛੇ ਨਹੀਂ ਛੱਡ ਸਕਦੇ, ਤਾਂ ਤੁਹਾਨੂੰ ਚੁਕਵਾਉਣਾ ਜਾਂ ਤੁਹਾਨੂੰ ਮਰਵਾਉਣਾ ਕੋਈ ਵੱਡੀ ਗੱਲ ਨਹੀਂ ਹੈ। ਜੇ ਅਜੇ ਵੀ ਤੁਹਾਨੂੰ ਮੇਰੀਆਂ ਗੱਲਾਂ ਤੇ ਭਰੋਸਾ ਨਹੀਂ ਹੈ ਤਾਂ ਮੈਂ ਸਿੰਪਲ ਇੱਕ ਗੱਲ ਕਹਾਂਗਾ, ਬੇਅੰਤ ਸਿੰਘ ਨੂੰ ਮਰਵਾਉਣ ਵਾਸਤੇ ਜਿਹੜਾ ਇੱਕ ਪੂਰਾ ਵੱਡਾ ਗਰੁੱਪ ਸੀ, ਦਿਲਾਵਰ ਸਿੰਘ ਤਾਂ ਚਲੋ ਸ਼ਹੀਦੀ ਪਾ ਗਏ, ਦੋ ਜਣਿਆਂ ਦਾ ਨਾਮ ਲੈਣਾ ਹੈ, ਬਲਵੰਤ ਸਿੰਘ ਰਾਜੂਆਣਾ ਤੇ ਭਾਈ ਜਗਤਾਰ ਸਿੰਘ ਹਵਾਰਾ, ਇੱਕੋ ਹੀ ਕਾਂਡ ਦੇ ਵਿੱਚ ਅੰਦਰ ਗਏ ਨੇ ਨਾ। ਜੇਲ੍ਹ ਦੇ ਵਿੱਚ ਬੈਠਿਆਂ ਬੈਠਿਆਂ ਅਜਿਹਾ ਕੀ ਹੋ ਗਿਆ ਕਿ ਇਹਨਾਂ ਵਿੱਚ ਐਡਾ ਪਾੜ ਪੈ ਗਿਆ? ਇੱਕ ਦਾ ਮੂੰਹ ਪੂਰਬ ਨੂੰ ਹੋ ਗਿਆ, ਦੂਜੇ ਦਾ ਪੱਛਮ ਨੂੰ ਹੋ ਗਿਆ। ਇਹ ਪਾੜ ਆਪਸ 'ਚ ਆਪੇ ਪਏ ਨੇ ਕੀ ਜੇਲ੍ਹਾਂ ਦੇ ਵਿੱਚ ਆਹਮਣਾ ਸਾਹਮਣਾ ਹੁੰਦਾ ਰਿਹਾ? ਚਿੱਠੀਆਂ ਕਿਹਨੇ ਇੱਕ ਦੂਜੇ ਨੂੰ, ਸੁਨੇਹੇ ਕਿਹਨੇ ਭਜਾਏ? ਇੱਕ ਦੂਜੇ ਤੱਕ ਗੱਲਾਂ ਇੱਕ ਦੂਜੇ ਦੀਆਂ ਕਿਹਨੇ ਭੇਜੀਆਂ, ਕਿਹਨੇ ਭਿਜਵਾਈਆਂ, ਕਿਹਨੇ ਕਿਸ ਨੂੰ ਕੀ ਕਿਹਾ, ਕਿਸ ਤੋਂ ਕੀ ਕਹਾਇਆ, ਸੋਚਿਆ ਕਦੀ ਤੁਸੀਂ? ਪਰ ਦੀਂਹਦਾ ਸਾਰਿਆਂ ਨੂੰ ਆ ਕਿ ਦੋਨਾਂ 'ਚ ਪਾੜ ਆ, ਪਰ ਪਾੜ ਪਾਇਆ ਕਿਹਨੇ, ਕਿਉਂ ਪਿਆ, ਅਸੀਂ ਕਦੇ ਨਹੀਂ ਸੋਚਿਆ। ਉਦਾਂ ਹੀ ਕੌਮ ਦੇ ਵਿੱਚ ਪਾੜ ਪਾਇਆ ਗਿਆ ਆ। ਸਾਡਾ ਇੱਕੋ ਹੀ ਨਿਸ਼ਾਨ ਹੈ, ਇੱਕੋ ਹੀ ਡੰਡਾ ਹੈ ਤੇ ਇੱਕੋ ਹੀ ਝੰਡਾ ਹੈ, ਕਲਗੀਧਰ ਦਾ ਨੀਲਾ ਨਿਸ਼ਾਨ ਸਾਹਿਬ। ਉਹਦੇ ਥੱਲੇ ਇਕੱਠੇ ਹੋਵੋ, ਆਪਣੀਆਂ ਜਥੇਬੰਦੀਆਂ ਨੂੰ ਲੱਤ ਮਾਰੋ, ਆਪਣੀਆਂ ਅਹੁਦੇਦਾਰੀਆਂ ਨੂੰ ਲੱਤ ਮਾਰੋ, ਆਪਣੀਆਂ ਪ੍ਰਧਾਨਗੀਆਂ ਨੂੰ ਲੱਤ ਮਾਰੋ, ਆਪਣੇ ਅੰਦਰ ਬੈਠੇ ਹੋਏ ਰਾਖਸ਼ ਜਿਹੜਾ ਦੋਨੋਂ ਹੱਥਾਂ ਨਾਲ ਨੋਟ ਖਿੱਚਦਾ ਨਾ ਵੀ ਇਧਰੋਂ ਡਾਲਰ ਆ ਜਾਣ, ਇਧਰੋਂ ਨੋਟ ਆ ਜਾਣ, ਉਹਨੂੰ ਲੱਤ ਮਾਰੋ। ਜਿੱਦਣ ਉਹਨੂੰ ਫਾਹੇ ਟੰਗ ਦੋਗੇ, ਕੌਮ ਆਪੇ ਇਕੱਠੀ ਹੋ ਜੂਗੀ। ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ। ਸਿਰਫ ਸਟੇਜਾਂ ਉੱਤੇ ਚੜ੍ਹ ਕੇ ਬੋਲਿਆ ਨਾ ਕਰੋ, ਆਪਣੇ ਅੰਦਰ ਇੱਕ ਵਾਰ ਉਤਾਰ ਕੇ ਦੇਖੋ, ਆਪਣੇ ਅੰਦਰ ਧਾਰ ਕੇ ਦੇਖੋ। ਮੇਰੇ ਕੋਲੋਂ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ, ਹੱਥ ਬੰਨ੍ਹ ਕੇ ਮਾਫੀ ਹੈ, ਪਰ ਦਿਲ ਦੇ ਅੰਦਰ ਇੱਕ ਵਲਵਲਾ ਸੀ, ਦਰਦ ਸੀ। ਭਾਈ ਪੰਜਵੜ ਸ਼ਹੀਦੀ ਪਾ ਗਏ, ਪਰ ਇੱਥੇ ਬਹੁਤ ਵੱਡਾ ਇਕੱਠ ਹੋਇਆ, ਸਾਰਿਆਂ ਨੇ ਆਪਣੇ ਆਪਣੇ ਸੁਝਾਅ ਦਿੱਤੇ, ਸਭ ਆਪਣਾ ਦਰਦ ਬਿਆਨ ਕਰਕੇ ਗਏ। ਪਰ ਆਹ ਪੰਜਾਬ ਜਿਹੜਾ ਅੱਜ ਵੀ ਖੂਨ ਦੇ ਹੰਝੂ ਰੋ ਰਿਹਾ ਹੈ, ਮਾਵਾਂ ਜਿਹੜੀਆਂ ਪੱਟਾਂ ਤੇ ਹੱਥ ਮਾਰ-ਮਾਰ ਕੇ ਸਿਆਪੇ ਪਾ ਰਹੀਆਂ ਨੇ, ਜਵਾਨ ਪੁੱਤਾਂ ਦੀਆਂ ਲਾਸ਼ਾਂ ਗੋਦੀ 'ਚ ਲੈ ਲੈ ਕੇ, ਉਹ ਧੀਆਂ ਜਿਹੜੀਆਂ ਕੱਲ੍ਹ ਵਿਆਹੀਆਂ ਗਈਆਂ ਸੀ, ਅੱਜ ਜਿਨ੍ਹਾਂ ਦੇ ਚੂੜੇ ਲਾਹੇ ਜਾ ਰਹੇ ਨੇ।
ਉਹ ਧੀਆਂ ਜਿਹੜੀਆਂ ਕੁੱਖਾਂ ਖਾਲੀ ਲਈ ਬੈਠੀਆਂ ਨੇ, ਉਹ ਪੁੱਤ ਜਿਹੜੇ ਨਪੁੰਸਕ ਹੋਈ ਬੈਠੇ ਨੇ, ਕੌਣ ਸੋਚੂਗਾ ਉਹਨਾਂ ਬਾਰੇ? ਬਾਹਰ ਜਾਈ ਜਾ ਰਹੇ ਆ ਸਾਡੇ ਨੌਜਵਾਨ, ਪੰਜਾਬ ਉਜੜਦਾ ਜਾ ਰਿਹਾ, ਖਾਲੀ ਹੁੰਦਾ ਜਾ ਰਿਹਾ, ਕਿੱਥੋਂ ਯੋਧੇ ਹੋਣਗੇ? ਇਸ ਕਰਕੇ ਕਹਿਣਾ ਆ, ਹੁਣ ਸਿਰ ਜੋੜ ਲਓ। ਜੇ ਅਜੇ ਵੀ ਤੁਸੀਂ ਪਾੜ ਪਾ ਕੇ ਰੱਖੇ, ਜੇ ਚੰਨ ਟੁਕੜਿਆਂ ਪਿੱਛੇ ਟੁੱਕੜ ਬੋਚ ਬਣੇ ਰਹੇ, ਤਾਂ ਫਿਰ ਪੰਜਾਬ ਦੀ ਦੁਰਦਸ਼ਾ ਬਹੁਤ ਮਾੜੀ ਹੋਣੀ ਹੈ। ਪਰ ਕਲਗੀਧਰ ਬੇਸ਼ੱਕ ਪੰਜਾਬ ਬਚਾ ਲੂ, ਸਿੱਖ ਕੌਮ ਬਚਾ ਲੂ, ਕੋਈ ਕੌਮ ਨੂੰ ਕੁਝ ਨਹੀਂ ਹੁੰਦਾ। ਪਰ ਜਿਹੜੇ ਤੁਸੀਂ ਅੱਜ ਟੁੱਕੜ ਬੋਚ ਬਣੇ ਹੋ ਨਾ, ਜੋ ਕੌਮ ਨੂੰ ਵੇਚ ਕੇ ਖਾਣ ਦੀ ਸੋਚ ਰਹੇ ਹੋ, ਜੋ ਕੌਮ 'ਚ ਪਾੜ ਪਾ ਰਹੇ ਹੋ, ਉਹਨਾਂ ਦਾ ਉਹ ਕਲਗੀਧਰ ਕੀ ਹਾਲ ਕਰੂ, ਉਹ ਗੁਰੂ ਕੀ ਹਾਲ ਕਰੂ, ਇਹ ਯਾਦ ਰੱਖਿਓ, ਕਿਉਂਕਿ ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਤੇ ਦੂਜਾ, ਉਹ ਲੱਤ ਨਹੀਂ ਮਾਰਦਾ, ਮੱਤ ਮਾਰਦਾ। ਉਹਨੇ ਆਪ ਹੀ ਤੁਹਾਨੂੰ ਸਾਰਿਆਂ ਨੂੰ ਨੰਗੇ ਕਰ ਦੇਣਾ ਜਾਂ ਸਾਡੇ ਵਰਗਿਆਂ ਨੂੰ ਜ਼ਰੀਆ ਬਣਾ ਦੇਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।